ਹਾਂਜੀ, ਕੀ ਹਾਲ ਹੈ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਤੁਹਾਡੇ ਆਪਦੇ ਚੈਨਲ ਤੇ ਜਿਸ ਦਾ ਨਾਮ ਆ Isruala। ਅੱਜ ਆਪਾਂ ਗੱਲ ਕਰਨੀ ਆ ਜਿਹੜਾ Punjab 'ਚ ਮੁੱਦਾ ਚੱਲ ਰਿਹਾ ਪ੍ਰਵਾਸੀ ਭਈਆਂ ਨੂੰ ਲੈ ਕੇ, ਵੀ ਉਹਨਾਂ ਨੂੰ Punjab 'ਚੋਂ ਕੱਢਣਾ ਚਾਹੀਦਾ ਜਾਂ ਨਹੀਂ ਕੱਢਣਾ ਚਾਹੀਦਾ। ਦੇਖੋ, ਆਪਾਂ ਗੱਲ ਕਰਦੇ ਹੁੰਦੇ ਆ ਤਰਕ ਤੇ ਅਰਥ ਦੇ ਆਧਾਰ ਤੇ। ਸੋ ਇਹਦੇ ਵਿੱਚ ਕਈ ਗੱਲਾਂ ਪਹਿਲਾਂ ਹੀ ਤੁਹਾਨੂੰ ਦੱਸ ਦੇਵਾਂ, ਕਈਆਂ ਨੂੰ ਬੁਰੀਆਂ ਲੱਗਣਗੀਆਂ, ਪਰ ਆਪਾਂ ਹਮੇਸ਼ਾ ਸੱਚ ਦੱਸਦੇ ਹਾਂ ਤੁਹਾਨੂੰ। ਫੈਸਲਾ ਹਮੇਸ਼ਾ ਤੁਹਾਡੇ ਤੇ ਛੱਡਿਆ ਹੁੰਦਾ ਵੀ ਤੁਸੀਂ ਕਿਵੇਂ ਕਰਨਾ ਹੈ। ਆਪਾਂ ਤੁਹਾਨੂੰ ਫੈਕਟ ਦੱਸ ਦਈਦੇ ਨੇ, ਬਸ ਇੰਨਾ ਕੁ ਆਪਣਾ ਕੰਮ ਆ, ਉਹ ਆਪਾਂ ਕਰਦੇ ਹਾਂ ਤੇ ਕਰਦੇ ਰਹਾਂਗੇ, ਪਰਮਾਤਮਾ ਕਿਰਪਾ ਰੱਖੇ। ਸੋ ਵੀਡੀਓ ਕਰਦੇ ਹਾਂ ਸ਼ੁਰੂ, ਆਜੋ। ਅੱਜ ਆਪਾਂ ਗੱਲ ਕਰਨੀ ਆ ਪ੍ਰਵਾਸੀ ਲੋਕਾਂ ਬਾਰੇ। ਦੇਖੋ, ਪ੍ਰਵਾਸ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਪ੍ਰਵਾਸ ਹੁੰਦਾ ਆ ਇੱਕ ਦੇਸ਼ ਚੋਂ ਦੂਜੇ ਦੇਸ਼ ਜਾਣਾ, ਇੱਕ ਪ੍ਰਵਾਸ ਹੁੰਦਾ ਆ ਇੱਕ ਦੇਸ਼ ਦੇ ਕਿਸੇ ਇੱਕ ਸੂਬੇ ਤੋਂ ਦੂਜੇ ਸੂਬੇ ਜਾਣਾ। ਜਿਹੜਾ ਤਾਂ ਆਪਾਂ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਂਦੇ ਹਾਂ, ਉਹ ਪ੍ਰਵਾਸ ਕਰਦੇ ਹਾਂ, ਉਹਦੇ ਲਈ ਕਈ ਨਿਯਮ ਨੇ, ਕਈ ਕਾਨੂੰਨ ਨੇ, ਤੇ ਜਦ ਆਪਾਂ ਉਹਨਾਂ ਨੂੰ ਕਲੀਅਰ ਕਰਦੇ ਹਾਂ, ਵੀਜ਼ਾ ਮਿਲਦਾ ਤਾਂ ਆਪਾਂ ਜਾਂਦੇ ਹਾਂ। ਤੇ ਜਿਹੜਾ ਆਪਾਂ ਦੂਜਾ ਇੱਕ ਸੂਬੇ ਤੋਂ ਦੂਜੇ ਸੂਬੇ ਜਾਂਦੇ ਹਾਂ ਕਿਸੇ ਵੀ ਇੱਕ ਦੇਸ਼ ਦੇ ਵਿੱਚ, ਉਹਦੇ ਲਈ ਜਿਹੜੀ ਕਾਨੂੰਨ ਜਾਂ ਨਿਯਮ ਦੀਆਂ ਦਰਾਂ ਨੇ ਉਹ ਨਾ ਮਾਤਰ ਨੇ। Punjab 'ਚ ਤਾਂ ਬਿਲਕੁਲ ਹੈ ਹੀ ਨਹੀਂ। ਇੱਥੇ ਇੱਕ ਬੰਦੇ ਦੇ ਪੰਜ ਪੰਜ ਆਧਾਰ ਕਾਰਡ ਵੀ ਨੇ। ਮੈਂ ਖੁਦ ਫਾਈਨਾਂਸ ਸੈਕਟਰ ਦੇ ਵਿੱਚ ਕੰਮ ਕਰਦਾ, ਸੋ ਮੈਂ ਕਈ ਕੇਸ ਦੇਖੇ ਨੇ ਇਹੋ ਜਿਹੇ ਵੀ ਇੱਕ ਬੰਦਾ ਹੁੰਦਾ, ਉਹਦੇ ਦੋ ਪੈਨ ਕਾਰਡ ਹੁੰਦੇ ਆ, ਚਾਰ ਆਧਾਰ ਕਾਰਡ ਹੁੰਦੇ ਆ। ਕੇਸ ਆਉਂਦੇ ਆ ਸਾਡੇ ਕੋਲ ਵੀ ਇਹੋ ਜਿਹੇ। ਤੇ ਇਸ ਸਮੇਂ Punjab ਨੂੰ ਲੋਕਾਂ ਨੇ ਧਰਮਸ਼ਾਲਾ ਬਣਾਇਆ ਹੋਇਆ, ਜਾਂ ਕਹਿ ਲਓ ਵੀ ਸਰਪੰਚ ਦੀ ਟਰਾਲੀ ਵਾਲਾ ਹਾਲ ਆ, ਵੀ ਇੱਥੇ ਕੋਈ ਪੁੱਛ ਪੜਤਾਲ ਨਹੀਂ, ਜਿਹਦਾ ਮੂੰਹ ਕਰਦਾ ਉਹ ਚੱਕ ਕੇ ਇੱਧਰ ਨੂੰ ਆ ਜਾਂਦਾ। ਸੋ ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਆ। ਬੇਨਤੀ ਕਰਦੇ ਆ, ਜਿਹੜੀ ਸਮੇਂ ਦੀ ਕੋਈ ਵੀ ਸਰਕਾਰ ਆ ਨਾ, ਜੇ ਪਰਮਾਤਮਾ ਨੇ ਤੁਹਾਨੂੰ ਰਾਜ ਭਾਗ ਬਖਸ਼ਿਆ ਆ ਤਾਂ ਉਹਨੂੰ ਸਹੀ ਤਰੀਕੇ ਨਾਲ ਲਾਗੂ ਕਰੋ, Punjab ਦੇ ਜੋ ਹੱਕ ਨੇ ਉਹਨਾਂ ਦੀ ਰਾਖੀ ਕਰੋ, Punjab ਲਈ ਖੜੋ, ਸਾਡੀ ਤਾਂ ਬੇਨਤੀ ਓ ਆ। ਦੇਖੋ, ਹਰੇਕ ਦੇਸ਼ ਦੇ ਵਿੱਚ, ਹਰੇਕ ਧਰਮ ਦੇ ਵਿੱਚ, ਹਰੇਕ ਕੌਮ ਦੇ ਵਿੱਚ ਇਨਸਾਨ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ। ਗੁਰੂ ਨਾਨਕ ਸਾਹਿਬ ਇਹ ਗੱਲ ਕਹਿੰਦੇ ਨੇ, ਕਹਿੰਦੇ ਜਿਹੜਾ ਜ਼ੁਲਮ ਕਰਦਾ ਆ ਉਹਦੀ ਸਜ਼ਾ ਉਹਨੂੰ ਮਿਲੇ, ਨਾ ਕਿ ਉਹਦੇ ਪਰਿਵਾਰ ਨੂੰ, ਨਾ ਉਹਦੀ ਕੌਮ ਨੂੰ ਤੇ ਨਾ ਉਹਦੇ ਦੇਸ਼ ਨੂੰ ਤੇ ਨਾ ਹੀ ਉਹਦੇ ਧਰਮ ਨੂੰ। ਇਹ ਚੀਜ਼ ਦਾ ਆਪਾਂ ਧਿਆਨ ਰੱਖ ਕੇ ਚੱਲਣਾ ਆ ਵੀ ਜੋ ਮਾੜੇ ਕਰਮ ਕਰਦਾ ਉਹਦੀ ਸਜ਼ਾ ਉਹਨੂੰ ਦਿੱਤੀ ਜਾਵੇ, ਨਾ ਕਿ ਉਹਦੀ ਪੂਰੀ ਕੌਮ ਨੂੰ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ। ਮੈਨੂੰ ਉਮੀਦ ਆ ਕਿ ਵੱਧ ਨਹੀਂ ਤਾਂ ਸੌ ਚੋਂ ਸੱਤਰ ਪਰਸੈਂਟ ਪੰਜਾਬੀ ਜਾਂ ਸਿੱਖ ਕਹਿ ਲਓ ਇਹ ਗੱਲ 'ਤੇ ਪਹਿਰਾ ਵੀ ਦਿੰਦੇ ਆ। ਜਿਹੜਾ ਮੌਕੇ ਦਾ ਕਾਨੂੰਨ ਆ ਉਹ ਵੀ ਇਹੀ ਗੱਲ ਕਹਿੰਦਾ ਆ। ਜਿਸ ਤਰ੍ਹਾਂ ਦਾ ਸਮਾਜ ਸਿਰਜਿਆ ਗਿਆ ਉਹਦੇ ਵਿੱਚ ਹੋਣਾ ਵੀ ਇਸੇ ਤਰ੍ਹਾਂ ਚਾਹੀਦਾ ਕਿ ਜੋ ਸਜ਼ਾ ਬਣਦੀ ਆ ਉਹ ਦੋਸ਼ੀ ਨੂੰ ਦਿੱਤੀ ਜਾਵੇ, ਨਾ ਕਿ ਉਹਦੇ ਪਰਿਵਾਰ ਨੂੰ ਜਾਂ ਉਹਦੇ ਧਰਮ ਨੂੰ ਟਾਰਗੇਟ ਕੀਤਾ ਜਾਵੇ ਜਾਂ ਉਹਦੀ ਕੌਮ ਨੂੰ ਟਾਰਗੇਟ ਕੀਤਾ ਜਾਵੇ। ਸਾਡੇ ਇੱਥੇ ਰੌਲਾ ਕੀ ਆ, ਲੋਕ ਆਪਣੇ ਆਪ ਦੀ ਤੁਲਨਾ ਬਹੁਤ ਕਰਦੇ ਆ ਦੂਜੇ ਨਾਲ। ਮੈਂ ਕਈ ਵਾਰ ਇਹ ਗੱਲ ਪਹਿਲਾਂ ਵੀ ਕਹੀ ਆ ਕਿ ਰਾਜੇ ਦੀ ਤੁਲਨਾ ਭਿਖਾਰੀ ਨਾਲ ਨਹੀਂ ਹੋ ਸਕਦੀ। Punjab ਰਾਜਾ ਆ, ਤੁਸੀਂ ਇਹ ਗੱਲ ਸਮਝ ਲਓ। ਜਿੱਦਣ ਤੁਹਾਡੇ ਗੱਲ ਇਹ ਖਾਨੇ ਪੈ ਗਈ, ਤੁਹਾਨੂੰ ਸਮਝ ਆ ਜੂਗੀ ਵੀ ਮੈਂ ਕਿਉਂ ਕਹਿੰਦਾ Punjab ਰਾਜਾ ਆ। ਸੋ ਆਪਣੀ ਤੁਲਨਾ ਭਿਖਾਰੀਆਂ ਨਾਲ ਨਾ ਕਰਿਆ ਕਰੋ। ਮੁੜ ਪ੍ਰਵਾਸ ਵਾਲੇ ਮੁੱਦੇ ਤੇ ਆਈਏ। ਦੇਖੋ, ਪੰਜਾਬੀਆਂ ਨੇ ਵੀ ਬਹੁਤ ਪ੍ਰਵਾਸ ਕੀਤਾ, ਪਰ ਪੰਜਾਬੀ ਜਿੱਥੇ ਵੀ ਗਿਆ ਉਹ ਆਪਣਾ ਧਰਮ ਤੇ ਆਪਣੇ ਸੰਸਕਾਰ ਨਾਲ ਲੈ ਕੇ ਗਿਆ, ਆਪਣੇ ਦਸਾਂ ਨਹੁੰਆਂ ਦੀ ਮਿਹਨਤ ਕਰਕੇ ਕਾਮਯਾਬ ਹੋਇਆ। ਤੇ ਪੰਜਾਬੀ ਤੇ ਸਿੱਖ ਦੇ ਸੰਸਕਾਰ ਕੀ ਨੇ? ਸਰਬੱਤ ਦਾ ਭਲਾ ਮੰਗਣਾ, ਦਸਾਂ ਨਹੁੰਆਂ ਦੀ ਕਿਰਤ ਕਰਨੀ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਸਾਡਾ ਇਤਿਹਾਸ ਗਵਾਹੀ ਭਰਦਾ ਆ। ਕਈ ਵਾਰ ਤੁਸੀਂ ਕਹਿੰਦੇ ਹੋ ਨਾ ਸਿੱਖਾਂ ਦੇ ਬਾਰਾਂ ਵੱਜ ਗਏ, ਉਹ ਕਿਉਂ ਵੱਜਦੇ ਸੀ? ਹੁਣ ਤਾਂ ਕਈ ਹਿੰਦੂ ਵੀਰ ਵੀ ਦੱਸਣ ਲੱਗ ਗਏ ਵੀ ਸਿੱਖਾਂ ਦੇ ਬਾਰਾਂ ਕਿਵੇਂ ਵੱਜਦੇ ਸੀ, ਗਰੀਲਾ ਵਾਰ ਸਿੱਖ ਕਿਵੇਂ ਲੜਦੇ ਸੀਗੇ ਤੇ ਕਿਹਨਾਂ ਦੀਆਂ ਬਹੂ ਬੇਟੀਆਂ ਨੂੰ ਬਚਾ ਕੇ ਲੈ ਕੇ ਆਉਂਦੇ ਸੀਗੇ। ਜਿਵੇਂ ਇੱਕ ਪਿੰਡ ਦਾ ਉਹਦੇ ਗੁਹਾਰਿਆਂ ਤੋਂ ਪਤਾ ਲੱਗ ਜਾਂਦਾ ਨਾ, ਜੇ ਤੁਸੀਂ ਕਿਸੇ ਕੌਮ ਬਾਰੇ ਜਾਣਨਾ ਤਾਂ ਉਹਦਾ ਇਤਿਹਾਸ ਪੜ੍ਹ ਲਓ, ਤੁਹਾਨੂੰ ਸੱਤਰ ਤੋਂ ਅੱਸੀ ਪਰਸੈਂਟ ਪਤਾ ਲੱਗ ਜੂਗਾ ਵੀ ਇਹ ਕੌਮ, ਇਹਦਾ ਕਲਚਰ ਕਿਵੇਂ ਦਾ ਹੈ ਤੇ ਕਿਵੇਂ ਇਹਦਾ ਰਹਿਣ ਸਹਿਣ ਆ। ਜਿਹੜਾ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ ਜਾਂ ਕਿਸੇ ਦੀ ਮਦਦ ਕਰਦੇ ਹਾਂ ਜਾਂ ਔਖੇ ਟਾਈਮ ਆਪਾਂ ਹਰੇਕ ਨਾਲ ਖੜ੍ਹ ਜਾਂਦੇ ਹਾਂ, ਇਹ ਆਪਾਂ ਆਪ ਮੁਹਾਰੇ ਕਰਦੇ ਹਾਂ, ਯਾਨੀ ਆਪਾਂ ਨੂੰ ਕੋਈ ਦਿਖਾਵਾ ਜਾਂ ਪਿੱਛੋਂ ਕੋਈ ਫੋਰਸ ਨਹੀਂ ਕਰਦਾ, ਇਹ ਆਪਾਂ ਆਪ ਮੁਹਾਰੇ ਕਰਦੇ ਹਾਂ ਕਿਉਂਕਿ ਇਹ ਆਪਣੇ ਖੂਨ 'ਚ ਹੈ, ਬਲੱਡ ਲਾਈਨ 'ਚ ਆਪਣੇ। ਇਹ ਗੁਰੂ ਸਾਹਿਬ ਆਪਾਂ ਨੂੰ ਇਹ ਚੀਜ਼ ਦੇ ਕੇ ਗਏ ਨੇ, ਇਹ ਆਪਣਾ ਸੁਭਾਅ ਬਣ ਚੁੱਕਿਆ ਆ। ਤੇ ਜਿਹੜੀ ਆਪਾਂ ਇੱਥੇ ਦੂਜੀ ਕੌਮ ਦੀ ਗੱਲ ਕਰਨੀ ਆ, ਉਹਨਾਂ ਦਾ ਇਤਿਹਾਸ ਤੇ ਸੁਭਾਅ ਕੀ ਆ ਉਹ ਵੀ ਤੁਹਾਨੂੰ ਦੱਸਦਾ ਆ। ਜਿਹੜੀ ਦੂਜੀ ਕੌਮ ਆ ਜਿਹਨੂੰ ਤੁਸੀਂ ਆਪਾਂ ਪ੍ਰਵਾਸੀ ਜਾਂ ਭਈਏ ਕਹਿੰਦੇ ਆ, ਉਹਨਾਂ ਦਾ ਜਿੰਨਾ ਕੁ ਇਤਿਹਾਸ ਮੈਂ ਪੜ੍ਹਿਆ ਜਾਂ ਜਿੰਨਾ ਕੁ ਉਹਨਾਂ ਦਾ ਸੁਭਾਅ ਮੈਂ ਸਮਝਿਆ, ਉਹਨਾਂ 'ਚ ਵਿਚਰ ਕੇ ਜਾ ਕੇ ਜਾਂ ਮਿਲ ਕੇ, ਜੇ ਤਾਂ ਉਹ ਇਕੱਲਾ ਆ ਤਾਂ ਉਹ ਤੁਹਾਡੇ ਪੈਰਾਂ 'ਚ ਪਊਗਾ, ਤੁਹਾਡੀ ਹਰੇਕ ਗੱਲ ਮੰਨੂਗਾ ਤੇ ਤੁਹਾਨੂੰ ਵੀ ਲੱਗੂਗਾ ਯਾਰ ਇਹ ਗਰੀਬ ਆ ਤੇ ਬਹੁਤ ਸਾਊ ਆ। ਪਰ ਜਦੋਂ ਇਕੱਠ ਦੇ ਵਿੱਚ ਆਉਂਦੇ ਆ, ਇੱਕ ਟੋਲੀ ਦੇ ਰੂਪ 'ਚ ਤੁਹਾਡੇ ਸਾਹਮਣੇ ਆਉਂਦੇ ਆ, ਤਾਂ ਉਹ ਦਰਿੰਦਗੀ ਦਿਖਾਉਂਦੇ ਆ ਬਹੁਤ ਜ਼ਿਆਦਾ ਭੈੜੀ। ਫਿਰ ਉਹ ਚੁਰਾਸੀ ਵਾਲਾ ਕੰਮ ਕਰਦੇ ਆ, ਦੋ ਹਜ਼ਾਰ ਦੋ ਵਾਲਾ ਕੰਮ ਕਰਦੇ ਆ। ਉਹ ਇਹ ਉਹਨਾਂ ਦੇ ਸੁਭਾਅ 'ਚ ਆ, ਜਿਵੇਂ ਆਪਣੇ ਸੁਭਾਅ ਦੇ ਵਿੱਚ ਆ ਸਰਬੱਤ ਦਾ ਭਲਾ ਮੰਗਣਾ, ਉਹਨਾਂ ਦੇ ਸੁਭਾਅ ਦੇ ਵਿੱਚ ਆ ਵੀ ਜੇ ਅਸੀਂ ਇਕੱਲੇ ਆ ਤਾਂ ਅਸੀਂ ਡਰ ਕੇ ਚੁੱਪ ਕਰਕੇ ਸਮਾਂ ਕੱਢਣਾ ਆ, ਪਰ ਜੇ ਅਸੀਂ ਇਕੱਠੇ ਆ ਤਾਂ ਅਸੀਂ ਦੰਗੇ ਕਰਨੇ ਆ, ਮਾੜੇ 'ਤੇ ਜ਼ੁਲਮ ਕਰਨਾ ਆ, ਜਾਂ ਕਿਸੇ ਇਕੱਲੇ ਨੂੰ ਘੇਰ ਕੇ ਉਹਦੇ 'ਤੇ ਹਵਾ ਕਰਨੀ ਜਾਂ ਉਹਨੂੰ ਕੁੱਟਣਾ ਮਾਰਨਾ ਆ, ਜਾਂ ਉਹਦੇ ਨਾਲ ਦਰਿੰਦਗੀ ਕਰਨੀ ਆ, ਜਾਂ ਕਿਸੇ ਜਵਾਕ ਨਾਲ ਧੱਕਾ ਕਰਨਾ ਆ। ਜਿਵੇਂ ਪਿੱਛੇ ਜਿਹੇ ਹੁਸ਼ਿਆਰਪੁਰ ਹੋਇਆ ਆ, ਤੁਸੀਂ ਸਾਰਿਆਂ ਨੇ ਉਹ ਖਬਰ ਦੇਖੀ ਆ। ਇੱਕ ਵਾਰ ਉਹ ਖਬਰ ਪੜ੍ਹ ਕੇ ਤੇ ਉਹ ਕੁੜੀ ਦੇ ਬਿਆਨ ਸੁਣ ਕੇ ਬੰਦੇ ਦਾ ਮਨ ਭਰ ਆਉਂਦਾ, ਬੰਦੇ ਨੂੰ ਰੋਹ ਆਉਂਦਾ ਵੀ ਇਹਨੂੰ ਮਾਰ ਦਈਏ ਜਾ ਕੇ। ਜਿਹੜਾ ਕਾਨੂੰਨ ਆ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਐਕਟ ਬਣਿਆ ਸੀ, ਉਦੋਂ ਪਹਿਲਾਂ ਜੇ ਕੋਈ ਇਹੋ ਜਿਹਾ ਮਾੜਾ ਕੰਮ ਕਰਦਾ ਸੀ ਉਹਨੂੰ ਸਿਰਫ ਸਜ਼ਾ ਹੁੰਦੀ ਸੀ ਦਸ ਸਾਲ ਦੀ ਤੇ ਕੁਛ ਜੁਰਮਾਨਾ। ਇੱਕ ਸਟੱਡੀ ਹੋਈ ਇਸੇ ਚੀਜ਼ 'ਤੇ, ਦੋ ਹਜ਼ਾਰ ਬਾਰਾਂ ਦੇ ਵਿੱਚ ਫਿਰ ਇਹ ਐਕਟ ਬਣਿਆ ਸੀਗਾ ਵੀ ਜੇ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਉਹਨੂੰ ਫਾਂਸੀ ਦੀ ਸਜ਼ਾ ਹੋ ਸਕਦੀ ਆ। ਮੈਂ ਇਹ ਗੱਲ ਦੁਬਾਰਾ ਫੇਰ ਕਹਿ ਰਿਹਾ ਬਈ ਕਿਸੇ ਵੀ ਕੌਮ ਦੇ ਵਿੱਚ, ਦੇਸ਼ ਦੇ ਵਿੱਚ, ਧਰਮ ਦੇ ਵਿੱਚ ਬੰਦੇ ਚੰਗੇ ਮਾੜੇ ਹੋ ਸਕਦੇ ਆ, ਸਾਰਿਆਂ ਨੂੰ ਇੱਕੋ ਨਜ਼ਰ ਨਾਲ ਨਹੀਂ ਦੇਖਣਾ ਤੇ ਸਾਰਿਆਂ ਨੂੰ ਟਾਰਗੇਟ ਨਹੀਂ ਕਰਨਾ। ਪਰ ਪੰਜਾਬੀਓ, ਤੁਹਾਨੂੰ ਸੁਚੇਤ ਹੋਣ ਦੀ ਵੀ ਲੋੜ ਆ। ਤੁਹਾਨੂੰ ਪਤਾ ਆ ਤੁਸੀਂ ਜੰਗਲ 'ਚ ਰਹਿ ਰਹੇ ਹੋ ਤੇ ਤੁਹਾਡੇ ਆਲੇ ਦੁਆਲੇ ਜੰਗਲੀ ਕੁੱਤੇ ਫਿਰ ਰਹੇ ਨੇ, ਤੁਸੀਂ ਉਹਨਾਂ ਤੋਂ ਬਚਣਾ ਆ। ਸੋ ਮੇਰਾ ਵੀਰ, ਸਿਰਹਾਣੇ ਥੱਲੇ ਬਾਂਹ ਦੇ ਕੇ ਸੌਣ ਦਾ ਸਮਾਂ ਵੀ ਨਹੀਂ ਤੇ ਕਿਸੇ 'ਤੇ ਬਿਨਾਂ ਗੱਲੋਂ ਚੜ੍ਹਨ ਦਾ ਸਮਾਂ ਵੀ ਨਹੀਂ ਹੈਗਾ। ਆਪਦਾ ਦਿਮਾਗ ਨਾਲ ਕੰਮ ਲਓ, ਜੇ ਕੋਈ ਗਲਤ ਕਰਦਾ ਉਹਨੂੰ ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਪਰ ਤੁਹਾਨੂੰ ਮੈਂ ਇਹਨਾਂ ਦਾ ਸੁਭਾਅ ਦੱਸਤਾ ਆ, ਇਹਨਾਂ ਤੋਂ ਬਚੋ ਜਿੰਨਾ ਬਚ ਸਕਦੇ ਹੋ। ਇਹ ਕਿਸੇ ਦੇ ਸਕੇ ਨਹੀਂ ਹੈਗੇ, ਇਹਨਾਂ ਦੇ ਖੂਨ ਦੇ ਵਿੱਚ, ਇਹਨਾਂ ਦੀ ਬਲੱਡ ਲਾਈਨ ਦੇ ਵਿੱਚ ਵਫਾ ਨਾਮ ਦੀ ਚੀਜ਼ ਹੈ ਹੀ ਨਹੀਂ, ਜੇ ਇਹਨਾਂ ਦਾ ਡੀ ਐਨ ਏ ਕਰ ਲੈਂਗੇ। ਸੋ ਇਹ ਤੁਹਾਡੇ ਕਦੇ ਸਕੇ ਨਹੀਂ ਬਣਨਾ। ਇਹਨਾਂ ਨੇ ਹਰੇਕ ਨੂੰ ਨਾ ਬਾਹਲਾ ਸਿਰ ਚੜਾਇਆ ਕਰੋ ਤੇ ਨਾ ਬਾਹਲਾ ਥੱਲੇ ਸਿੱਟਿਆ ਕਰੋ। ਇਸ ਸਮੇਂ ਸਿਰ ਵਰਤਣ ਦੀ ਲੋੜ ਆ। ਗੁਰੂ ਸਾਹਿਬ ਤੁਹਾਨੂੰ ਐਡਾ ਬੜਾ ਖਜ਼ਾਨਾ ਦੇ ਕੇ ਗਏ ਨੇ, ਉਹਨੂੰ ਵਰਤੋ।
ਬਾਕੀ ਕਈ ਵੀਰ ਨਾ ਉਦਾਹਰਨ ਦੇ ਦਿੰਦੇ ਨੇ ਜੀ, ਜੇ ਉਹ ਪ੍ਰਵਾਸ ਕਰਕੇ Punjab 'ਚ ਆਉਂਦੇ ਨੇ, ਤੁਸੀਂ ਵੀ ਕੈਨੇਡਾ ਅਮਰੀਕਾ ਜਾਂਦੇ ਹੀ ਹੋ। ਪਹਿਲੀ ਗੱਲ ਆ, ਅਸੀਂ ਜੋ ਉਹਨਾਂ ਦੇ ਕਾਨੂੰਨ ਤੇ ਨਿਯਮ ਨੇ ਉਹਨਾਂ 'ਤੇ ਪਹਿਲਾਂ ਖਰੇ ਉਤਰਦੇ ਹਾਂ। ਦੂਜਾ, ਅਸੀਂ ਦੋ ਸੌ ਵਾਲੀ ਟਿਕਟ ਲੈ ਕੇ ਨਹੀਂ ਆਉਂਦੇ, ਅਸੀਂ ਚਾਲੀ ਲੱਖ ਲਾ ਕੇ ਜਾਂਦੇ ਹਾਂ। ਬਾਕੀ ਤੁਹਾਨੂੰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦਿਖਦਾ, ਤੁਹਾਨੂੰ ਦੁਬਈ, ਅਰਬ ਕੰਟਰੀਆਂ ਕਿਉਂ ਨਹੀਂ ਦਿਖਦੀਆਂ? ਪੰਜਾਬੀ ਉੱਥੇ ਵੀ ਜਾਂਦੇ ਨੇ, ਉੱਥੇ ਕਿਹੜਾ ਪੱਕੇ ਹੁੰਦੇ ਆ? ਸਾਰੀ ਉਮਰ ਪੰਜਾਬੀ ਉੱਥੇ ਆਪਦੀ ਗਾਲ ਕੇ ਆਉਂਦਾ, ਮਿਹਨਤ ਕਰਦਾ, ਪਿੱਛੋਂ ਪਰਿਵਾਰ ਪਾਲਦਾ। ਪਰ ਦੁਬਈ ਐ ਨਹੀਂ ਹੈਗਾ ਜਾਂ ਕੋਈ ਹੋਰ ਅਰਬ ਕੰਟਰੀ ਕਾਨੂੰਨ ਨਹੀਂ ਬਦਲਦੀ ਵੀ ਇਹਨੂੰ ਪੱਕਾ ਕਰਦੀ ਹੈ। ਅਸੀਂ ਜਿਹੜੀ ਬਿਨਾਂ ਸਿਰ ਪੈਰ ਤੋਂ ਗੱਲ ਹੁੰਦੀ ਹੈ ਨਾ, ਉਹ 'ਤੇ ਬਹਿਸ ਨਾ ਕਰਿਆ ਕਰੋ, ਐਵੇਂ ਨਾ ਰਿਲੇਟ ਕਰਨ ਲੱਗ ਜਿਆ ਕਰੋ ਜੀ ਤੁਸੀਂ ਅਮਰੀਕਾ ਕੈਨੇਡਾ ਜਾਂਦੇ ਹੋ, ਇਹ ਇੱਥੇ ਆ ਗਏ ਤਾਂ। ਦੇਖੋ, ਦੁਨੀਆ ਦੇ ਵਿੱਚ ਹਰੇਕ ਨੂੰ ਹਰ ਜਗ੍ਹਾ ਰਹਿਣ ਦਾ ਹੱਕ ਆ, ਪਰ ਜਿੱਥੇ ਉਹ ਰਹਿ ਰਿਹਾ ਉਹ ਜਗ੍ਹਾ ਦੇ ਕੋਈ ਨਿਯਮ ਤੇ ਕਾਨੂੰਨ ਨੇ। ਕੁਦਰਤ ਵੀ ਇੱਕ ਨਿਯਮ ਦੇ ਤਹਿਤ ਚੱਲਦੀ ਆ। ਜੇ ਮੰਨ ਲਓ ਹੁਣ ਉਹ ਉੱਥੇ ਰਹਿ ਰਿਹਾ ਪਰ ਉੱਥੇ ਦੇ ਉਹ ਨਿਯਮ ਨਹੀਂ ਮੰਨ ਰਿਹਾ, ਫਿਰ ਅਸੀਂ ਉਹਨੂੰ ਉੱਥੋਂ ਕੱਢਾਂਗੇ ਕਿ ਰੱਖਾਂਗੇ? ਬਾਕੀ ਸਭ ਤੋਂ ਪਹਿਲਾਂ ਜੇ ਤੁਸੀਂ ਚਾਹੁੰਦੇ ਹੋ ਨਾ ਤੁਸੀਂ ਆਪਦਾ Punjab ਬਚਾਉਣਾ ਆ, ਦੇਖੋ ਕਿਸੇ ਨੂੰ ਕਿਤੋਂ ਕੱਢ ਕੇ ਕੋਈ ਹੱਲ ਨਹੀਂ ਹੋਣਾ। ਤੁਹਾਨੂੰ ਇੱਕ ਰਸਤਾ ਦੱਸਦਾ ਸਹੀ, ਜਿਹੜੇ ਜਿਹੜੇ ਕੰਮ ਤੁਸੀਂ ਅੱਜ ਤੋਂ ਵੀਹ ਸਾਲ ਪਹਿਲਾਂ ਕਰਦੇ ਸੀ ਨਾ, ਉਹ ਆਪ ਕਰਨ ਲੱਗੋ। ਆਪ ਘਰਾਂ ਚੋਂ ਨਿਕਲੋ, ਮਿਹਨਤ ਕਰੋ, ਮਿਸਤਰੀ ਬਣੋ, ਰਾਜ ਮਿਸਤਰੀ ਬਣੋ, ਲੱਕੜ ਦਾ ਕੰਮ ਸਿੱਖੋ, ਬਿਜਲੀ ਦਾ ਕੰਮ ਸਿੱਖੋ। ਜੋ ਜੋ ਕੰਮ ਅੱਜ ਇੱਕ ਪ੍ਰਵਾਸੀ ਕਰ ਰਿਹਾ ਤੁਸੀਂ ਕਰਨੇ ਸ਼ੁਰੂ ਕਰੋ, ਖਾਣ ਪੀਣ ਤੋਂ ਲੈ ਕੇ ਘਰ ਬਣਾਉਣ ਤੱਕ। ਤੇ ਪੰਜਾਬੀਓ, ਜੇ ਤੁਹਾਨੂੰ ਕਿਤੇ ਵੀ ਕੋਈ ਪੰਜਾਬੀ ਕੰਮ ਕਰਦਾ ਦੀਂਹਦਾ ਨਾ, ਭਾਵੇਂ ਉਹ ਤੁਹਾਡੇ ਤੋਂ ਦੋ ਰੁਪਈਏ ਵੱਧ ਮੰਗਦਾ, ਉਹਦੇ ਕੋਲ ਚੱਲ ਜਾਇਆ ਕਰੋ। ਬੇਨਤੀ ਆ ਤੁਹਾਨੂੰ, ਤੁਸੀਂ ਉਹ Punjab ਦੀ ਬਾਂਹ ਫੜਨੀ ਆ, ਕਿਸੇ ਹੋਰ ਨੇ ਤੁਹਾਨੂੰ ਨਹੀਂ ਬਚਾਉਣਾ। ਬੇਗਾਨੇ ਸੌ ਸਾਲ ਦਾ ਰੋਡ ਮੈਪ ਬਣਾਈ ਬੈਠੇ ਨੇ Punjab ਨੂੰ ਖਤਮ ਕਰਨ ਲਈ। ਪਹਿਲਾਂ ਤੁਹਾਨੂੰ ਸੰਤਾਲੀ ਉਜਾੜਿਆ, ਚੁਰਾਸੀ ਤੁਹਾਨੂੰ ਅੱਤਵਾਦੀ ਕਹਿ ਕੇ ਗੋਲੀ ਨਾਲ ਮਾਰਿਆ, ਹੁਣ ਆਪਾਂ ਨੂੰ ਸਰਿੰਜਾਂ ਨਾਲ ਮਾਰ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਏ ਆਈ ਨਾਲ ਮਾਰਨਗੇ, ਪਤਾ ਨਹੀਂ ਕਿਵੇਂ ਮਾਰਨਗੇ, ਪਰ ਮਾਰਨਗੇ ਜ਼ਰੂਰ, ਕਿਉਂਕਿ ਜਿੰਨਾ ਚਿਰ Punjab ਦੇ ਵਿੱਚ ਉਹਨਾਂ ਨੂੰ ਪੱਗ ਦਿਖਦੀ ਆ, ਉਹ ਰੜਕਦੀ ਰਹਿਣੀ ਆ। ਹੋਰ ਇਹਨਾਂ ਦੇ ਇੱਥੇ ਆ ਕੇ ਪੰਜ ਪੰਜ ਆਧਾਰ ਕਾਰਡ ਐਵੇਂ ਥੋੜ੍ਹੀ ਬਣ ਜਾਂਦੇ, ਇਹ ਵੋਟ ਬੈਂਕ ਨੇ ਉਹਨਾਂ ਦਾ। ਸਰਕਾਰਾਂ ਇਹਨਾਂ ਨੂੰ ਤਾਂ ਨਹੀਂ ਕੁਛ ਕਹਿੰਦੀਆਂ। ਜੇ ਤੁਸੀਂ ਇਹਨਾਂ ਨਾਲ ਸਿੱਧੇ ਲੜੇਂਗੇ, ਪਰਚੇ ਤੁਹਾਡੇ 'ਤੇ ਹੋਣਗੇ, ਜੇਲ੍ਹਾਂ ਤੁਸੀਂ ਕੱਟੇਂਗੇ, ਮਗਰ ਤੁਹਾਡੇ ਕਿਸੇ ਨੇ ਆਉਣਾ ਨਹੀਂ, ਕਿਉਂਕਿ ਪੰਜਾਬੀਆਂ ਦਾ ਖੂਨ ਚਿੱਟਾ ਹੋਇਆ ਹੋਇਆ ਹੁਣ। ਕੁਝ ਕੁ ਸਮੇਂ ਲਈ ਹੁੰਦਾ ਹੁੰਦਾ, ਦੁਬਾਰਾ ਜਾਗ ਜਾਂਦੇ ਨੇ, ਹਜੇ ਸੁੱਤੇ ਨੇ। ਆਪਾਂ ਇਹ ਨਹੀਂ ਕਹਿ ਸਕਦੇ ਵੀ ਸਦਾ ਲਈ ਹੋ ਗਿਆ। Punjab ਦੇ ਲੋਕ ਕਈ ਵਾਰ ਅਵੇਸਲੇ ਹੋ ਜਾਂਦੇ ਨੇ, ਕੋਈ ਨਹੀਂ ਜਾਗ ਜਾਣਗੇ, ਫਿਕਰ ਕਰਨ ਦੀ ਲੋੜ ਨਹੀਂ। ਪਰ ਕਿਸੇ ਨੂੰ ਕਿਤੋਂ ਕੱਢ ਕੇ ਕੋਈ ਹੱਲ ਨਹੀਂ ਹੋਣਾ। ਜਿੰਨੀਆਂ ਵੀ ਉਦਾਹਰਨਾਂ ਨੇ ਤੁਹਾਡੇ ਮੂਹਰੇ ਨੇ, ਕਰੋਨਾ ਦੇ ਵਿੱਚ ਇਹਨਾਂ ਨੇ ਰੇਲਾਂ ਭਰ ਭਰ ਭੱਜੇ ਨੇ ਇੱਥੋਂ। ਆਹ ਹੁਣ Punjab 'ਚ ਪਿੱਛੇ ਜਦੋਂ ਪਾਕਿਸਤਾਨ ਦੀ ਲੜਾਈ ਵਾਲੀ ਗੱਲ ਹੋਈ ਆ, ਜਦੇ Punjab ਛੱਡ ਕੇ ਭੱਜੇ ਨੇ। ਇਹਨਾਂ ਨੂੰ ਭੱਜਣਾ ਆਉਂਦਾ ਜਾਂ ਇਕੱਠ ਦੇ ਵਿੱਚ ਇਕੱਠੇ ਹੋ ਕੇ ਕਿਸੇ ਇੱਕ 'ਤੇ ਅਟੈਕ ਕਰਨਾ ਆਉਂਦਾ, ਹੋਰ ਇਹਨਾਂ ਨੂੰ ਕੁਛ ਨਹੀਂ ਆਉਂਦਾ। ਉਹ ਇਹਨਾਂ ਤੋਂ ਬਚੋ, ਆਪਦੇ ਬੱਚਿਆਂ ਨੂੰ ਇਹਨਾਂ ਤੋਂ ਬਚਾਓ। ਬਾਕੀ ਇਹ ਵੀਡੀਓ ਸੀਗੀ ਪ੍ਰਵਾਸ ਬਾਰੇ ਤੇ ਪ੍ਰਵਾਸੀ ਮਜ਼ਦੂਰਾਂ ਬਾਰੇ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਤਾਂ ਹੀ ਤੇ ਸੋਚ ਗੱਭਰੂ ਦੀ ਥੋੜਿਆਂ ਦੇ ਵਰਗੀ, ਰਕਾਨੇ ਸੀਨੇ ਪੱਥਰਾਂ ਦੇ।